ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਆਖਰਕਾਰ Harjinder Singh Dhami ਦੇ ਵੱਲੋਂ ਕਿਉਂ ਅਸਤੀਫਾ ਦਿੱਤਾ ਗਿਆ, ਕਿਹੜੇ ਮੁੱਖ ਕਾਰਨ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ Harjinder Singh Dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਕਿਹੜੇ ਕਾਰਨ ਮੰਨਦੇ ਹੋ ਮੁੱਖ?
ਗਗਨ, ਕਾਰਨ ਤਾਂ ਬਹੁਤ ਸਾਰੇ ਨੇ ਇਹਦੇ। ਦੇਖੋ, ਧਾਮੀ ਜਿਸ ਚੱਕੀ ਦੇ ਪੁੜਾਂ 'ਚ ਕਹਿ ਲਈਏ ਪਿਸ ਰਹੇ ਸੀ, ਇੱਕ ਪਾਸੇ ਦਬਾਅ ਸੀ ਸਿੱਖ ਸੰਗਤ ਦਾ ਤੇ ਮੋਰਲੀ ਤੌਰ ਦੇ ਉੱਤੇ ਉਹਨਾਂ ਤੇ ਇਹ ਵੀ ਦਬਾਅ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲਾਗੂ ਕਰਾਉਣ। ਪਰ ਜੋ ਅੱਜ ਉਹਨਾਂ ਨੇ ਦੋ ਚੀਜ਼ਾਂ ਮੁੱਖ ਰੂਪ ਦੇ ਵਿੱਚ ਦੱਸੀਆਂ ਨੇ, ਜਿਹੜੀਆਂ ਉਹਨਾਂ ਨੇ ਗੱਲਾਂ ਕਹੀਆਂ, ਉਹਦੇ ਵਿੱਚ ਉਹਨਾਂ ਨੇ ਪਹਿਲੀ ਗੱਲ ਤਾਂ ਇਹ ਕਹੀ ਹੈ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜੀ ਪੋਸਟ ਪਾਈ ਗਈ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਉੱਤੇ, ਗਿਆਨੀ ਰਘਬੀਰ ਸਿੰਘ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ, ਉਸ ਨੇ ਮੈਨੂੰ ਨੈਤਿਕ ਤੌਰ ਤੇ ਬਹੁਤ ਉਹ ਤੋੜਿਆ ਆ ਤੇ ਮੈਂ ਸਮਝਦਾ ਕਿ ਉਹ ਮੇਰੇ ਤੇ ਹੈ, ਮੈਨੂੰ ਨੈਤਿਕ ਤੌਰ ਤੇ ਬਹੁਤ ਧੱਕਾ ਵੱਜਿਆ।
ਰਘਬੀਰ ਸਿੰਘ ਵੱਲੋਂ,
ਇਸ ਕਰਕੇ ਮੇਰੀ ਨੈਤਿਕ ਕੋਈ ਫਰਜ਼ ਨਹੀਂ ਬਣਦਾ ਕਿ ਮੈਂ ਇਸ ਅਹੁਦੇ ਤੇ ਬਣਿਆ ਰਹਾਂ। ਇੱਕ ਤਾਂ ਉਹਨਾਂ ਨੇ ਉਹ ਕਾਰਨ ਦੱਸਿਆ। ਦੂਜਾ, ਉਹਨਾਂ ਨੇ ਜਿਹੜੀ ਮਿੱਠੀ ਜਿਹੀ ਗੱਲ ਕੀਤੀ, ਅਸਲ ਕਾਰਨ ਉਹ ਹੈ, ਜਿਹੜੀ ਉਹਨਾਂ ਨੇ ਮਿੱਠੀ ਜਿਹੀ ਗੱਲ ਕੀਤੀ ਉਹ ਇਹ ਹੈ ਕਿ ਵੀ ਅਕਾਲੀ ਦਲ ਵਾਲੇ ਨਹੀਂ ਚਾਹੁੰਦੇ ਕਿ 7 ਮੈਂਬਰੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਭਰਤੀ ਕੀਤੀ ਜਾਵੇ ਤੇ ਪਾਰਟੀ ਨੂੰ ਲੀਹਾਂ ਤੇ ਲਿਆਂਦਾ ਜਾਵੇ। ਉਹ ਕਹਿੰਦੇ ਨੇ ਕਿ ਜਿਹੜਾ ਸਾਡਾ ਢਾਂਚਾ ਬਣਿਆ ਸੀ ਉਹ 'ਚ ਰਹਿਣਾ ਚਾਹੁੰਦੇ ਹਾਂ। ਇਹਦਾ ਮਤਲਬ ਇਹੀ ਹੈ ਕਿ ਉਹ ਕਹਿੰਦੇ ਨੇ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਰਹਿਣਾ ਚਾਹੁੰਦੇ ਹਾਂ ਤੇ ਸਾਨੂੰ ਨਾ ਛੇੜੋ, ਕੋਈ ਅਕਾਲ ਕੂਲ ਤਖਤ ਨਹੀਂ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ। ਚਲੋ ਭਗੌੜੇ ਸ਼ਬਦ ਐਸੀ ਤਾਂ ਕੌਣ ਕਿਸੇ ਹੁੰਦੇ ਆ ਕਿਸੇ ਨੂੰ ਭਗੌੜਾ ਕਹਿਣ ਵਾਲੇ ਜਾਂ ਐਲਾਨਣ ਵਾਲੇ, ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਫੈਸਲਾ ਕਰਨਾ ਤੇ ਸੰਗਤ ਨੇ ਫੈਸਲਾ ਕਰਨਾ। ਪਰ ਧਾਮੀ ਇੱਕ ਗੱਲ ਤੋਂ ਪਰਦਾ ਚੱਕ ਗਏ ਕਿ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟਿੱਚ ਨਹੀਂ ਜਾਣਦਾ। ਉੱਤੋਂ ਉੱਤੋਂ ਕਹਿੰਦੇ ਨੇ ਕਿ ਗੱਲ ਜਿਹੜਾ ਮੂੰਹ ਮਿੱਠਾ ਮਿੱਠੇ ਨੇਗੇ ਤੇ ਜਿਹੜਾ ਮੂੰਹ ਤੋਂ ਰਾਮ ਰਾਮ ਤੇ ਕੱਛ ਦੇ ਵਿੱਚ ਛੁਰੀ ਵਾਲਾ ਕੰਮ ਜਿਹੜਾ ਉਹ ਅਕਾਲੀਆਂ ਨੇ ਕਰਕੇ ਦਿਖਾਤਾ। ਇਹ ਗੱਲ ਅੱਜ Harjinder Singh Dhami ਦੀ ਪ੍ਰੈਸ ਕਾਨਫਰੰਸ 'ਚ ਨੰਗੀ ਚਿੱਟੀ ਹੋ ਗਈ ਹੈ। ਹੁਣ ਜਿੰਨੇ ਦੇਖੋ ਜਿਹੜੇ ਲੋਕਾਂ ਦਾ ਤਾਂ ਸਿਰ ਹੀ ਲੱਕੜ ਦਾ ਸੀ ਉਹਨਾਂ ਬਾਰੇ ਤਾਂ ਨਹੀਂ ਕੁਝ ਕਹਿ ਸਕਦੇ, ਪਰ ਜਿਹੜੇ ਲੋਕਾਂ ਕੋਲੇ ਦਿਮਾਗ ਹੈ, ਜਿਹੜੇ ਲੋਕ ਸੋਚਦੇ ਨੇ, ਚਾਹੇ ਉਹ ਸਿੱਖ ਨੇ ਚਾਹੇ ਗੈਰ ਸਿੱਖ ਪੰਜਾਬੀ ਨੇ, ਉਹ ਤਾਂ ਚਾਹੁੰਦੇ ਨੇ ਕਿ ਪੰਜਾਬ ਦੀ ਕੋਈ ਪਾਰਟੀ ਹੋਵੇ ਜਿਹੜੀ ਚੜ੍ਹਦੀ ਕਲਾ 'ਚ ਹੋਵੇ। ਇਸ ਕਰਕੇ ਉਹਨਾਂ ਦੇ ਮਨ 'ਚ ਤਾਂ ਸੰਵੇਦਨਾ ਹਮੇਸ਼ਾ ਹੀ ਰਹੀ ਹੈ। ਪਰ ਹੁਣ ਧਾਮੀ ਉਹ ਚੱਕੀ ਦੇ ਪੁੜਾਂ 'ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਸੀ ਕਿ ਮੈਂ ਹੋਰ ਨਾ ਪੀਸਿਆ ਜਾਵਾਂ। ਇਹਦੇ ਪਿੱਛੇ ਸਾਰਾ ਜਿਹੜਾ ਕੁੱਲ ਮਿਲਾ ਕੇ ਜੇ ਇਹਦੇ ਕਾਰਨ ਦੇਖਣਾ ਹੋਵੇ, ਇਹਦੇ ਪਿੱਛੇ ਇੱਕ ਬੰਦਾ ਇਹਦਾ ਸੂਤਰਧਾਰ ਹੈ, ਇੱਕ ਬੰਦਾ ਧਾਮੀ ਦੇ ਅਸਤੀਫੇ ਦਾ ਕਾਰਨ ਹੈ, ਇੱਕ ਬੰਦੇ ਨੇ ਧਾਮੀ, ਸੁਖਬੀਰ ਬਾਦਲ, ਹੋਰ ਕੌਣ ਹੋ ਸਕਦਾ?
ਕੌਣ? ਕਿਵੇਂ?
ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਲਈ ਤਾਂ ਸੁਖਬੀਰ ਐਂਡ ਕੰਪਨੀ ਨੇ ਸਾਰਾ ਜ਼ੋਰ ਲਾਇਆ ਹੋਇਆ, ਹੋਰ ਕਾਹਦੇ ਪਿੱਛੇ? ਅਕਾਲ ਤਖਤ ਸਾਹਿਬ ਦੇ ਹੁਕਮਨਾਮੇ, 7 ਮੈਂਬਰੀ ਕਮੇਟੀ ਕੌਣ ਨਹੀਂ ਮੰਨ ਰਿਹਾ? ਸੁਖਬੀਰ ਬਾਦਲ ਨਹੀਂ ਮੰਨ ਰਿਹਾ। ਦਬਾਅ ਕਿਹਦੇ ਤੇ ਹੈ? ਗਲਤ ਫੈਸਲੇ ਕੌਣ ਕਰਾ ਰਿਹਾ ਹੈ? ਸੁਖਬੀਰ ਬਾਦਲ ਕਰਾ ਰਿਹਾ ਹੈ। ਸਾਰਿਆਂ ਨੂੰ ਪਤਾ ਜਿਹੜੀ ਉਹ ਕਮੇਟੀ ਦਾ ਮੁਖੀ ਨੇ ਵਿਰਕ ਹੁਣੀ, ਉਹ ਕਿਹਦੇ ਬੰਦੇ ਨੇ, ਸਾਰਿਆਂ ਨੂੰ ਪਤਾ। ਇਸ ਕਰਕੇ ਸਿਰਫ ਇੱਕੋ ਇੱਕ ਬੰਦਾ ਜਾਂ ਇੱਕ ਜੁੰਡਲੀ ਕਹਿ ਲਈਏ ਜਿਹੜੀ ਜਿਸ ਨੇ ਅੱਜ Harjinder Singh Dhami ਦੀ ਆਖਿਰਕਾਰ ਬਲੀ ਲੈ।
ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਸ ਨਾਲ ਕਿੰਨਾ ਕੁ ਝਟਕਾ ਦੇਖਦੇ ਹੋ ਤੁਸੀਂ?
ਬਹੁਤ ਵੱਡਾ ਝਟਕਾ। ਦੇਖੋ, ਜਿਹੜਾ ਵਰਤਾਂਤ, ਜਿਹੜਾ ਨੈਰੇਟਿਵ ਸਿਰਜਿਆ ਗਿਆ ਹੁਣ ਤੱਕ, ਜਿੱਦਣ 2 ਦਸੰਬਰ ਸੀ, ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਕਿ ਹੁਣ ਸੁਖਬੀਰ ਸਿੰਘ ਬਾਦਲ ਦੀ ਚੜ੍ਹਾਈ ਹੋ ਜਾਣੀ ਹੈ, ਸਾਰਾ ਕੁਝ ਸੈੱਟ ਹੋ ਜਾਣਾ ਹੁਣ। ਮੈਂ ਤੁਹਾਨੂੰ ਵੀ ਉਸੇ ਦਿਨ ਇੱਕ ਗੱਲ ਕਹੀ ਸੀ ਵੀ ਇਹ ਇੱਛਾ ਸ਼ਕਤੀ ਚਾਹੀਦੀ ਹੈ, ਜੇ ਤਾਂ ਸੁਖਬੀਰ ਸਿੰਘ ਬਾਦਲ ਚਾਹੁਣਗੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਰਾਹ ਦਿਖਾਇਆ ਗਿਆ ਉਸ ਹਿਸਾਬ ਨਾਲ ਚੱਲਣ ਦੀ, ਫਿਰ ਤਾਂ ਕਾਮਯਾਬੀ ਵੱਲ ਜਾਣਗੇ। ਪਰ ਮੈਂ ਤੁਹਾਨੂੰ ਉੱਥੇ ਪ੍ਰਸ਼ਨ ਚਿੰਨ੍ਹ ਲਾਇਆ ਸੀ ਕਿ ਵੀ ਇਹ ਜਾਂਦੇ ਨਹੀਂ, ਇਹਨਾਂ 'ਚ ਇੰਨੀ ਹਉਮੈ ਆ, ਸੁਖਬੀਰ ਸਿੰਘ ਬਾਦਲ ਵਾਲਾ ਧੜਾ ਚਾਹੁੰਦਾ ਹੀ ਨਹੀਂਗਾ ਕਿ ਇਸ ਸਾਰੇ ਨੂੰ ਲੀਹ ਤੇ ਲਿਆ। ਉਹਨਾਂ ਲਈ ਦੇਖੋ, ਉਹਨਾਂ ਨੇ ਕੰਮ ਲਏ ਹੋਏ ਨੇ ਸੁਖਬੀਰ ਬਾਦਲ ਤੋਂ। ਉਹਨਾਂ ਹੁਣ ਜੇ ਤੁਸੀਂ ਵਿਜ਼ਨ ਤੇ ਜਾਓਗੇ ਤਾਂ ਡਿਬੇਟ ਲੰਬੀ ਹੋ ਜੂਗੀ ਕਿ ਸੁਖਬੀਰ ਸਿੰਘ ਬਾਦਲ ਦੇ ਵਿਜ਼ਨ ਕਰਕੇ ਅਕਾਲੀ ਦਲ ਤੇ ਪੰਥ ਤੇ ਪੰਜਾਬੀਅਤ ਚੜ੍ਹਦੀ ਕਲਾ 'ਚ ਗਈ। ਜੇ ਇਸ ਬਹਿਸ 'ਚ ਜਾਓਗੇ ਤਾਂ ਬਹੁਤ ਸਾਰੇ ਤਰਕ ਨੇਗੇ, ਉਹਦੇ ਕਾਊਂਟਰ ਤਰਕ ਵੀ ਹੋਣਗੇ। ਪਰ ਇੱਕ ਗੱਲ ਇਹ ਹੈ ਕਿ ਉਹ ਧੜੇ ਨੇ ਕੰਮ ਲਏ ਸੀ, ਉਹਨਾਂ ਦੀਆਂ ਯਾਰੀਆਂ ਦੋਸਤੀਆਂ ਸੀ, ਇਸ ਕਰਕੇ ਉਹ ਸੁਖਬੀਰ ਬਾਦਲ ਤੋਂ ਪਰਾਂ ਨਹੀਂ ਹਟ ਸਕਦੇ। ਪਰ ਸੁਖਬੀਰ ਬਾਦਲ ਨੂੰ ਇਹ ਚਾਹੀਦਾ ਸੀਗਾ ਕਿ ਭਾਈ ਜੋ ਅਕਾਲ ਤਖਤ ਨੇ ਕਿਹਾ ਮੈਂ ਉਹਦੇ ਹਿਸਾਬ ਨਾਲ ਚੱਲੂੰਗਾ, ਤੁਸੀਂ ਮੇਰੇ ਕੰਨਾਂ 'ਚ ਫੂਕਾਂ ਨਾ ਮਾਰੋ ਗਲਤ ਮਲਤ। ਪਰ ਉਹ ਨਹੀਂ ਮਾਰ। ਉਹ ਇਹੀ ਕਾਰਨ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਲਈ ਰਿਵਾਈਵ ਕਰਨਾ ਅੱਜ ਦੀ ਘੜੀ ਬਹੁਤ ਔਖਾ ਹੈ। ਹਾਂ, ਇਹ ਹੋ ਸਕਦਾ ਹੈ ਕਿ ਇੱਕ ਦੇਖੋ ਸੈਕਸ਼ਨ, ਹਰ ਤਰ੍ਹਾਂ ਦੇ ਸੈਕਸ਼ਨ ਮੌਜੂਦ ਹੁੰਦੇ ਆ ਸਮਾਜ ਦੇ ਅੰਦਰ, ਕਿ ਨਵੇਂ ਜਥੇਦਾਰ ਆਉਣ, ਫਿਰ ਉਹਨਾਂ ਤੋਂ ਫਖਰੇ ਕੌਮ ਵੀ ਵਾਪਸ ਦਵਾ ਦਿੱਤਾ ਜਾਵੇ, ਸੁਖਬੀਰ ਸਿੰਘ ਬਾਦਲ ਆ ਸਾਰੇ ਨੂੰ ਅਨਡੂ ਕਰ ਦਿੱਤਾ ਜਾਵੇ। ਉਹਦੇ ਨਾਲ ਇੱਕ ਛੋਟਾ ਜਿਹਾ ਸੈਕਸ਼ਨ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਪ੍ਰਤੀ ਹਮਦਰਦੀ ਰੱਖਦਾ ਹੈ, ਪਰ ਉਹ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਕਰਕੇ ਨਹੀਂ ਜਾ ਸਕਦਾ, ਉਹ ਤੁਰ ਪਵੇ। ਅਦਰਵਾਈਜ਼ ਸਮੁੱਚੇ ਪੰਜਾਬ ਦੇ ਵਿੱਚ ਤੇ ਪੰਥਕ ਧਿਰਾਂ 'ਚ ਤਾਂ ਸੁਖਬੀਰ ਬਾਦਲ ਨੂੰ ਹੁਣ ਮਾਨਤਾ ਮਿਲਣ ਤੋਂ ਰਹੀ ਅੱਜ ਦੀ ਡੇਟ ਤੱਕ।
ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਆਖਰਕਾਰ ਹੁਣ ਵੇਖਦੇ ਹਾਂ ਅੱਗੇ ਕੀ ਬਣਦਾ ਹੈ।